ਭਾਜੀ।
ਦੇਖੋ ਜੀ, ਬਰਜਿੰਦਰ ਸਿੰਘ ਟਿੰਕੂ ਵੱਲੋਂ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਜਿਹੜੀ ਉਹ ਚਲਾਈ ਜਾ ਰਹੀ ਹੈ ਤੇ ਬੜੇ ਵਧੀਆ ਉਪਰਾਲੇ ਭਰਾ ਸਾਡੇ ਦੇ ਆ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਪਿਛਲੀ ਵਾਰ ਇਹਨਾਂ ਨੇ 11 ਲੜਕੀਆਂ ਦੇ ਵਿਆਹ ਕੀਤੇ ਸੀ, ਅੱਜ 21 ਦੇ ਕੀਤੇ ਆ ਤੇ ਗਾਂਹ ਜਿਹੜਾ ਇਹ ਕਾਫਲਾ ਵਧੂਗਾ। ਤੇ ਸਭ ਤੋਂ ਵੱਡੀ ਗੱਲ ਆ, ਬੱਚਿਆਂ ਦੀਆਂ ਫੀਸਾਂ ਵੀ ਆਪਣੇ ਕੋਲ ਇਹ ਜਿਹੜਾ ਕਰਕੇ ਦਿੰਦੀ ਇਹਨਾਂ ਦੀ ਸੁਸਾਇਟੀ ਤੇ ਮੈਡੀਕਲ ਕੈਂਪ ਵੀ ਹਰ ਮਤਲਬ ਮਹੀਨੇ 2 ਮਹੀਨੇ ਬਾਅਦ ਲੱਗਦਾ ਰਹਿੰਦਾ। ਤੇ ਆਪਾਂ ਤੇ ਸਾਰਿਆਂ ਨੂੰ ਇਹੋ ਕਹਿੰਦੇ ਆ ਤੇ ਜਿਸ ਤਰ੍ਹਾਂ ਸਾਡਾ ਇਹ ਵੀਰ ਛੋਟਾ ਕੰਮ ਕਰ ਰਿਹਾ ਤੇ ਸਾਰੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹਨੂੰ ਵੀ ਇਹਨਾਂ ਵੱਲ ਵੇਖ ਕੇ ਸੇਧ ਲੈਣੀ ਚਾਹੀਦੀ ਆ ਤੇ ਇਹੋ ਜਿਹੇ ਕਾਰ ਵਿਹਾਰ ਜਿਹੜੇ ਕਰਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੇ ਘੇਲੀ ਜਾਂਦੀ ਆ, ਉਹ ਨਸ਼ਿਆਂ ਤੋਂ ਦੂਰ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਤਕਰੀਬਨ ਪਿਛਲੇ 14-15 ਸਾਲਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਮੁੱਖ ਰੱਖਦੇ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਮੇਰੇ ਵੱਡੇ ਵੀਰ ਬਰਜਿੰਦਰ ਟਿੰਕੂ ਜੀ ਹਰ ਸਾਲ ਇਹ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਅਨੋਖੇ ਤੇ ਵਧੀਆ ਢੰਗ ਨਾਲ ਮਨਾਉਂਦੇ ਆ ਕਿ ਜਿਹੜੇ 21 ਕਦੀ 11 ਲੜਕੀਆਂ ਦਾ ਜਿਹੜਾ ਆਨੰਦ ਕਾਰਜ ਕਰਕੇ। ਸੋ ਇਹ ਬੜੀ ਇੱਕ ਸਿੱਖਿਆ ਲੈਣ ਦੀ ਲੋੜ ਹੈ ਕਿ ਅਸੀਂ ਗੁਰੂ ਮਹਾਰਾਜ ਦਾ ਬਰਥਡੇ ਜਿਹੜਾ ਵਾ ਉਹ ਇਸ ਤਰੀਕੇ ਨਾਲ ਮਨਾ ਕੇ ਜਿਹੜੀ ਆ ਮਨਾਉਂਦੇ ਆ। ਸੋ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਇਹਨਾਂ ਦੀ ਪੂਰੀ ਜਿਹੜੀ ਟੀਮ ਹੈ ਜਿਹੜੀ ਇੱਥੇ ਖੜ੍ਹੀ ਆ, ਉਹ ਸਭ ਵਧਾਈ ਦੇ ਪਾਤਰ ਨੇ। ਸੋ ਇੱਦਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ ਤੇ ਅਗਾਂਹ ਵੀ ਇਸੇ ਤਰ੍ਹਾਂ ਮਨਾਇਆ ਜਾਏਗਾ।
ਸਰ, ਇਸ ਤਰ੍ਹਾਂ ਦੇ ਕਾਰਜ ਹੋਰ ਸਮਾਜ ਦੇ ਲੋਕਾਂ ਨੂੰ ਵੀ ਕਰਨੇ ਚਾਹੀਦੇ ਨੇ?
ਦੇਖੋ ਜੀ, ਇਹ ਹਰ ਸਮਾਜ, ਹਰ ਵਰਗ ਦੇ ਲੋਕਾਂ ਨੂੰ ਇੱਦਾਂ ਕਰਨਾ ਚਾਹੀਦਾ, ਕਿਉਂਕਿ ਇਹ ਇੱਕ ਸਿੱਖਿਆ, ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਇਸ ਤਰੀਕੇ ਦੇ ਨਾਲ ਵੀ ਆਪਾਂ ਜਿਹੜਾ ਭਲਾ ਵਾ ਉਹ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਵੀ ਵੇਖੋ, ਜਿਹੜਾ ਕੰਨਿਆ ਦਾਨ ਆ ਉਹ ਮਹਾਂਦਾਨ ਆ, ਬਹੁਤ ਵੱਡਾ ਦਾਨ ਹੈ ਜੀ। ਇਹ ਪੁੰਨ ਖੱਟ ਰਹੇ ਨੇ, ਇਹ ਬੜੀ ਗਾਂਹ ਤੱਕ ਜਾਣਾ ਜੀ ਪੁੰਨ।
ਆਨੰਦ ਕਾਰਜ।
ਕਰਾਏ ਗਏ ਔਰ ਬਲੱਡ ਕੈਂਪ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦਾਸ ਬਰਜਿੰਦਰ ਸਿੰਘ ਟਿੰਕੂ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ 14ਵਾਂ ਸਾਲਾਨਾ ਆਨੰਦ ਕਾਰਜ ਸਮਾਗਮ, ਜਿਸ ਵਿੱਚ 21 ਲੋੜਵੰਦ ਧੀਆਂ ਦੇ ਆਨੰਦ ਕਾਰਜ ਅੱਜ ਕਰਵਾਏ ਜਾ ਰਹੇ ਆ। ਉਹਦੇ ਨਾਲ ਦੀ ਨਾਲ ਅਸੀਂ ਖੂਨਦਾਨ ਕੈਂਪ ਵੀ ਜਿਹੜਾ ਲਗਾਇਆ ਗਿਆ।
ਸਰ, ਇਹ ਕਿੰਨਵਾਂ ਕੈਂਪ ਹੈ ਔਰ ਹੈਗਾ ਜੀ?
ਇਹ ਮੈਂ 14ਵਾਂ ਇਹ ਆਨੰਦ ਕਾਰਜ ਸਾਲਾਨਾ ਸਮਾਗਮ ਹੈ ਜੀ। ਇਹ ਸਮੇਂ-ਸਮੇਂ ਦੇ ਨਾਲ ਸੁਸਾਇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਹਨ, ਜਿੱਦਾਂ ਕਿ ਲੋੜਵੰਦ ਬੱਚਿਆਂ ਦੀਆਂ ਪੜ੍ਹਾਈਆਂ ਦਾ, ਲੋੜਵੰਦ ਜਿਹੜੇ ਆਪਣੇ ਮਰੀਜ਼ ਹੁੰਦੇ ਆ ਉਹਨਾਂ ਦੀ ਮਰੀਜ਼ਾਂ ਦਾ ਇਲਾਜ ਦਾ ਖਰਚਾ, ਜੋ ਸੁਸਾਇਟੀ ਵੱਲੋਂ ਹਰ ਸਮੇਂ ਤਿਆਰ ਰਹਿੰਦੀ ਹੈ ਲੋੜਵੰਦਾਂ ਦੀ ਮਦਦ ਕਰਨ ਵਾਸਤੇ।
ਅੱਜ ਕਿੰਨੇ ਜੋੜਿਆਂ ਦੇ ਆਨੰਦ ਕਾਰਜ ਕਰੇ?
ਅੱਜ ਟੋਟਲ 21 ਲੋੜਵੰਦ ਜੋੜਿਆਂ ਦੇ ਆਨੰਦ ਕਾਰਜ ਕੀਤੇ ਗਏ।
ਔਰ ਬਲੱਡ ਕੈਂਪ ਦੇ ਵਿੱਚ ਕਿੰਨੇ ਯੂਨਿਟ ਅੱਜ ਹੋਈ?
ਇਹ ਬਲੱਡ ਕੈਂਪ ਹਾਲੇ ਤੱਕ ਚੱਲਣ ਡਿਆ ਹੈ ਜੀ। ਇਹਦੇ ਐਂਡ ਤੇ ਜਦੋਂ ਤੱਕ ਚੱਲਦਾ ਰਹੇਗਾ ਐਂਡ ਤੱਕ, ਉਦੋਂ ਤੁਹਾਨੂੰ ਦੱਸਿਆ ਜਾਊਗਾ ਕਿੰਨੇ। ਵਾਹਿਗੁਰੂ ਜੀ ਕਾ ਖਾਲਸਾ।